ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਐਮਰਜੈਂਸੀ ਵਰਗੇ ਹਾਲਾਤ ਜਿਹੜੇ ਆ ਉਹ ਪਾਇਦਾ ਕਿਤੇ ਜਾਣੇ। ਉਦੋਂ ਚਬਤੇ ਵਿੱਚ ਵਿਰੋਧੀ ਧਿਰ ਦਾ ਆਗੂ ਜੇ ਕੋਈ ਬਿਆਨ ਦਿੰਦਾ ਜਿਹੜਾ ਕਿ ਇੱਕ ਸੰਵਧਾਨਕ ਅਹੁਦਾ ਉਹਦੇ ਖਿਲਾਫ ਵੀ ਕੇਸ ਤਾਂ ਚੋ ਜਾਦਾ ਹੈ। ਜੇ ਵੀ ਹੋਰ ਸਿਆਸੀ ਆਗੂ ਸਰਕਾਰ ਦੇ ਖਿਲਾਫ ਸਖਤ ਟਿੱਪਣੀ ਕਰਦਾ ਹੈ ਉਦੇ ਖਿਲਾਫ ਵੀ ਸਰਕਾਰ ਇਸ ਦਰਜ ਕੰਮ ਸ਼ੁਰੂ ਹੋਏਗੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਜਵੇਦੀ ਗੱਲ ਦਾ ਇੰਨਾ ਨਭੀਤਾ ਨਾਲ ਨੋਟਿਸ ਲੈ ਕੇ ਕੇਸ ਚ ਦਰਜ ਕਰ ਦਿੱਤਾ ਜੇ ਤੁਹਾਨੂੰ ਬਤੌਰ ਹੋਮ ਮਿਨਿਸਟਰ ਬਤੌਰ ਮੁੱਖ ਮੰਤਰੀ ਇੰਨਾ ਆਪਣੇ ਆਪ ਤੇ ਵਿਸ਼ਵਾਸ ਹੈ ਕਿ ਪੰਜਾਬ ਦੇ ਵਿੱਚ ਕੋਈ ਹੋਰ ਗ੍ਰਨੇਡ ਜਾਂ ਬੰਬ ਨਹੀਂ ਫਟੇਗਾ ਤੇ ਚੰਗੀ ਗੱਲ ਹੈ ਤੁਸੀਂ ਪੰਜਾਬ ਦੀ ਜਨਤਾ ਨੂੰ ਭਰੋਸਾ ਦਿਓ ਕਿ ਜੇ ਇੱਕ ਵੀ ਬੰਬ ਹੁਣ ਪੰਜਾਬ ਦੇ ਵਿੱਚ ਫਟਿਆ ਜਾਂ ਗ੍ਰਨੇਡ ਫਟਿਆ ਤੇ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿਆਂਗਾ ਆਪਰੇ ਲੋਕੀ ਬਿਲਕੁਲ ਜਿਹੜਾ ਬੇਫਿਕਰ ਹੋ ਜਾਣਗੇ ਅਸਲੀ ਹਾਲ ਤਾਂ ਇਹ ਹੈ ਨਾ ਕਿ ਜੇ ਤੁਹਾਨੂੰ ਯਕੀਨ ਹੈ ਕਿ ਸੂਬੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗਤੀਵਿਧੀ ਹੋ ਨਹੀਂ ਹੋ ਸਕਦੀ ਤੁਸੀਂ ਛਾਤੀ ਠੋਕ ਕੇ ਸਭ ਨੂੰ ਕਹੋ ਕਿ ਮੈਂ ਮੁੱਖ ਮੰਤਰੀ ਆ ਜੇ ਇੱਕ ਵੀ ਗ੍ਰੇਡ ਫਟਿਆ ਤੇ ਮੈਂ ਅਸਤੀਫਾ ਦੇ ਦੂੰ ਪਰ ਆ ਜਿਹੜਾ ਕੰਮ ਕੀਤਾ ਜਾ ਰਿਹਾ ਇਹ ਸੂਬੇ ਦੇ ਹਿੱਤਾਂ ਦੇ ਵਿੱਚ ਨਹੀਂ ਹੈ ਇੱਕ ਆ ਜਿਹੜਾ ਨਵਰਝਾਨ ਪੈ ਗਿਆ ਇਹ ਤੁਸੀਂ ਕੇਸਦਰ ਚ ਕਰਾ ਦਿਓ ਤੇ ਫਿਰ ਰੂਲਿੰਗ ਪਾਰਟੀ ਦਾ ਪ੍ਰਧਾਨ ਠਾਣੇ ਦੇ ਸਭ ਨੂੰ ਜਾ ਕੇ ਧਰਨਾ ਦੇਵੇ ਖੁਦ ਆਪ ਅਮਨ अरोड़ा ਜੀ ਮੰਤਰੀ ਨੇ ਤੇ ਜੇ ਮੰਤਰੀ ਨੂੰ ਠਾਣੇ ਦੇ ਸਭ ਨੂੰ ਧਰਨੇ ਦੇਣੇ ਪੈਣੇ ਆਪੇ ਹੀ ਜਿਹੜੀ ਆ ਪੁਲਿਸ ਸਹੀ ਕੰਮ ਨਹੀਂ ਕਰਦੀ ਫਿਰ ਸਾਰੀ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਫਿਰ ਕਹਦੇ ਫਸਤੇ ਬਿੱਟੇ ਕਿ ਜੇ ਤੁਹਾਨੂੰ ਆਪਣੇ ਸਿਸਟਮ ਤੇ ਵਿਸ਼ਵਾਸ ਨਹੀਂ ਤੁਸੀਂ ਆਪ ਹੀ ਬਤੌਰ ਮੰਤਰੀ ਬਤੌਰ ਪਾਰਟੀ ਪ੍ਰਧਾਨ ਰੂਲਿੰਗ ਪਾਰਟੀ ਦੇ ਉੱਥੇ ਅਸਤੀਫਾ ਦੇਣੇ ਆ ਇਨਸਾਫ ਲੈਣ ਵਾਸਤੇ ਤੇ ਆਪ ਮੰਤਰੀ ਨੂੰ ਇਨਸਾਫ ਕਿੱਥੇ ਮਿਲੂਗਾ ਫਿਰ ਤਾਂ ਸਿਸਟਮ ਖਤਮ ਹੋ ਗਿਆ ਤੁਸੀਂ ਸਾਰੇ ਅਸਤੀਫੇ ਦੇ ਕੇ ਪਾਸੇ ਹੋ ਕਿਉਂਕਿ ਇਸ ਤਰ੍ਹਾਂ ਦੇ ਮੁੱਦੇ ਪੈਦਾ ਕਰਕੇ ਲੋਕਾਂ ਦਾ ਧਿਆਨ ਅਸਲੀ ਮੁੱਦਿਆਂ ਤੋਂ ਹਟਾ ਕੇ ਜਿਹੜਾ ਤੁਸੀਂ ਰਾਜਨੀਤਿਕ ਫਾਇਦਾ ਲੈਣਾ ਚਾਹੁੰਦੇ ਹੋ ਉਹਦੇ ਨਾਲ ਗੱਲ ਨਹੀਂ ਬੰਦੀ ਸਚਾਈ ਲੋਕਾਂ ਨੂੰ ਪਤਾ ਹੈ ਹਾਲਾਤ ਪੰਜਾਬ ਦੇ ਖਰਾਬ ਹੈ ਉਹਨੂੰ ਠੀਕ ਕਰਨ ਵਾਲੇ ਕੋਈ ਕੰਮ ਚੁੱਕੋ ਐਸ ਵੇਲੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਐਮਰਜੈਂਸੀ ਵਰਗੇ ਹਾਲਾਤ ਜਿਹੜੇ ਆ ਉਹ ਪੈਦਾ ਕੀਤੇ ਜਾਂਦੇ ਉਹਦਾਂ ਚਬਤੇ ਵਿੱਚ ਵਿਰੋਧੀ ਧਿਰ ਦਾ ਆਗੂ ਵੀ ਜੇ ਕੋਈ ਬਿਆਨ ਦਿੰਦਾ ਜਿਹੜਾ ਕਿ ਇੱਕ ਸੰਵਿਧਾਨਕ ਅਹੁਦਾ ਉਹਦੇ ਖਿਲਾਫ ਵੀ ਕੇਸਦਰਜ ਹੋ ਜਾਂਦਾ ਜੇ ਕੋਈ ਹੋਰ ਸਿਆਸੀ ਆਗੂ ਸਰਕਾਰ ਦੇ ਖਿਲਾਫ ਸਖਤ ਟਿੱਪਣੀ ਕਰਦਾ ਤੇ ਉਹਦੇ ਖਿਲਾਫ ਵੀ ਸਰਕਾਰ ਕੇਸ ਦਰਜ ਕਰ ਹੀ ਸ਼ੁਰੂ ਕਰ ਦੂਗਾ ਮੈਂ ਬਖਵਤਰੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਜਵੇ ਦੀ ਗੱਲ ਦਾ ਇੰਨਾ ਨਭੀਤਾ ਨਾਲ ਨੋਟਿਸ ਲੈ ਕੇ ਕਿਸੂ ਦੱਦਗਾ ਤਾ ਜੇ ਤੁਹਾਨੂੰ ਬਤੌਰ ਹੋਮ ਮਿਨਿਸਟਰ ਬਤੌਰ ਮੁੱਖ ਮੰਤਰੀ ਇੰਨਾ ਆਪਣੇ ਆਪ ਤੇ ਵਿਸ਼ਵਾਸ ਹੈ ਕਿ ਪੰਜਾਬ ਦੇ ਵਿੱਚ ਕੋਈ ਹੋਰ ਗ੍ਰਨੇਡ ਜਾਂ ਬੰਬ ਨਹੀਂ ਫਟੇਗਾ ਤੇ ਚੰਗੀ ਗੱਲ ਹੈ ਤੁਸੀਂ ਪੰਜਾਬ ਦੀ ਜਨਤਾ ਨੂੰ ਭਰੋਸਾ ਦਿਓ ਕਿ ਜੇ ਇੱਕ ਵੀ ਬੰਬ ਹੁਣ ਪੰਜਾਬ ਦੇ ਵਿੱਚ ਫਟਿਆ ਜਾਂ ਗ੍ਰਨੇਡ ਫਟਿਆ ਤੇ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿਆਂਗਾ ਆਪਰੇ ਲੋਕੀ ਬਿਲਕੁਲ ਜਿਹੜਾ ਬੇਫਿਕਰ ਹੋ ਜਾਣਗੇ ਅਸਲੀ ਹੰਤਾ ਇਹ ਹੈ ਨਾ ਕਿ ਜੇ ਤੁਹਾਨੂੰ ਯਕੀਨ ਹੈ ਕਿ ਸੂਬੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗਤੀਵਿਧੀ ਹੋ ਨਹੀਂ ਹੋ ਸਕਦੀ ਤੁਸੀਂ ਛਾਤੀ ਠੋਕ ਕੇ ਸਭ ਨੂੰ ਕਹੋ ਕਿ ਮੈਂ ਮੁੱਖ ਮੰਤਰੀ ਹਾਂ ਜੇ ਇੱਕ ਵੀ ਗ੍ਰੇਨ ਫਟਿਆ ਤੇ ਮੈਂ ਅਸਤੀਫਾ ਦੇ ਦੂੰ ਪਰ ਆਹ ਜਿਹੜਾ ਕੰਮ ਕੀਤਾ ਜਾ ਰਿਹਾ ਹੈ ਇਹ ਸੂਬੇ ਦੇ ਹਿੱਤਾਂ ਦੇ ਵਿੱਚ ਨਹੀਂ ਹੈ ਇਹ ਕ ਜਿਹੜਾ ਨਵਰਝਾਨ ਪੈ ਗਿਆ ਇਹ ਤੁਸੀਂ ਕੇਸਦਾਰਚ ਕਰਾ ਦਿਓ ਜੇ ਫਿਰ ਰੂਲਿੰਗ ਪਾਰਟੀ ਦਾ ਪ੍ਰਧਾਨ ਥਾਣਿਆਂ ਦੇ ਸਭ ਨੂੰ ਜਾ ਕੇ ਧਰਨਾ ਕਰਵੇ ਖੁਦ ਆਪ ਅਮਨ अरोड़ा ਜੀ ਮੰਤਰੀ ਨੇ ਤੇ ਜੇ ਮੰਤਰੀ ਨੂੰ ਥਾਣਿਆਂ ਦੇ ਸਭ ਨੂੰ ਧਰਨੇ ਦੇਣੇ ਪੈਣੇ ਆਪੇ ਜਿਹੜੀ ਆ ਪੁਲਿਸ ਸਹੀ ਕੰਮ ਨਹੀਂ ਕਰਦੀ ਫਿਰ ਸਾਰੀ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਫਿਰ ਕਹਦੇ ਫਸਤੇ ਬਿਠੇ ਕਿ ਜੇ ਤੁਹਾਨੂੰ ਆਪਣੇ ਸਿਸਟਮ ਤੇ ਵਿਸ਼ਵਾਸ ਨਹੀਂ ਤੁਸੀਂ ਆਪ ਹੀ ਬਤੌਰ ਮੰਤਰੀ ਬਤੌਰ ਪਾਰਟੀ ਪ੍ਰਧਾਨ ਰੂਲਿੰਗ ਪਾਰਟੀ ਦੇ ਉੱਥੇ ਸਤੀਫੇ ਦੇਣੇ ਆ ਇਨਸਾਫ ਲੈਣ ਵਾਸਤੇ ਤੇ ਆਪ ਬੰਦ ਨੂੰ ਇਨਸਾਫ ਕਿੱਥੇ ਮਿਲੂਗਾ ਫਿਰ ਤਾਂ ਸਿਸਟਮ ਖਤਮ ਹੋ ਗਿਆ ਤੁਸੀਂ ਸਾਰੇ ਸਤੀਫੇ ਦੇ ਕੇ ਪਾਸੇ ਹੋ ਕਿਉਂਕਿ ਇਸ ਤਰ੍ਹਾਂ ਦੇ ਮੁੱਦੇ ਪੈਦਾ ਕਰਕੇ ਲੋਕਾਂ ਦਾ ਧਿਆਨ ਅਸਲੀ ਮੁੱਦੇ ਤੋਂ ਹਟਾ ਕੇ ਜਿਹੜਾ ਤੁਸੀਂ ਰਾਜਨੀਤਿਕ ਫਾਇਦਾ ਲੈਣਾ ਚਾਹੁੰਦੇ ਹੋ ਉਹਦੇ ਨਾਲ ਗੱਲ ਨਹੀਂ ਬਣੀ ਸਚਾਈ ਲੋਕਾਂ ਨੂੰ ਪਤਾ ਹਾਲਾਤ ਪੰਜਾਬ ਦੇ ਖਰਾਬ ਆ ਉਹਨੂੰ ਠੀਕ ਕਰਨਾਰੇ ਪਾਸੇ ਕੋਈ